ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਲਓ ਜੀ, ਖ+ਨੌਰੀ ਬਾਰਡਰ ਦੇ ਉੱਤੇ ਬਾਬਾ ਜੀ ਹੁਣਾਂ ਵੱਲੋਂ ਬਹੁਤ ਟਾਈਮ ਤੋਂ ਲੰਗਰ ਚੱਲ ਰਿਹਾ। ਬਾਬਾ ਜੀ, ਲੰਗਰ ਬਾਰੇ ਦੱਸੋ, ਕਦੋਂ ਤੋਂ ਲੰਗਰ ਆਪਾਂ ਜਿਹੜਾ ਚੱਲ ਰਿਹਾ ਆਪਣਾ?
ਇਹ ਲੰਗਰ ਵਿਸਾਖ ਦੇ ਮਹੀਨੇ ਤੋਂ ਸ਼ੁਰੂ ਹੋਇਆ, ਜਿਸ ਟਾਈਮ ਇੱਥੇ ਅਗੇਤਾ ਝੋਨਾ ਲੱਗ ਜਾਂਦਾ ਹੈ, ਕਣਕ ਦੀ ਵਾਢੀ ਸੀ ਤੇ ਉਸ ਟਾਈਮ ਸ਼ਾਮ ਦੇ ਪ੍ਰਸ਼ਾਦੇ ਆਉਂਦੇ ਨਹੀਂ ਸੀ ਗਰਮੀ ਹੋਣ ਕਰਕੇ, ਤੇ ਪ੍ਰਸ਼ਾਦੇ ਇੱਥੇ ਪਿੰਡ ਸੀਗਾ ਕਾਂਗਥਲਾ, ਉੱਥੋਂ ਆਉਂਦੇ ਸੀ।
ਹਾਂਜੀ।
ਉੱਥੋਂ ਸਾਡੀ ਕੁਛ ਚਿਰ ਪ੍ਰਸ਼ਾਦਿਆਂ ਦੀ ਡਿਊਟੀ ਰਹੀ। ਫਿਰ ਪ੍ਰਧਾਨ ਜੀ ਨੇ ਕਿਹਾ ਵੀ ਪ੍ਰਸ਼ਾਦੇ ਆਪਣੇ ਲੰਗਰ ਇੱਥੇ ਤਿਆਰ ਕਰਿਆ ਕਰੋ। ਤਾਂ ਪ੍ਰਧਾਨ ਜੀ ਨੇ ਜਿਸ ਦਿਨ ਤੋਂ ਇਹ ਸ਼ੁਰੂ ਕਰਿਆ, ਅੱਜ ਤੱਕ ਉਸੇ ਤੱਕ ਲੰਗਰ ਚੱਲੀ ਜਾਂਦਾ।
ਹਾਂਜੀ।
ਪਿਛਲੇ ਟਾਈਮ ਲੰਗਰ ਤਿਆਰ ਹੁੰਦਾ ਸੀ ਕਿਸਾਨਾਂ ਦੀ, ਉਸ ਟਾਈਮ ਸ਼ਾਮ ਦਾ ਲੰਗਰ ਆਉਂਦਾ ਨਹੀਂ ਸੀ ਤੇ ਇੱਥੇ ਤਾਂ ਤਿਆਰ ਕਰਨਾ ਪਿਆ, ਇਹ ਜ਼ਰੂਰੀ ਸੀ ਉਸ ਟਾਈਮ।
ਬਿਲਕੁਲ, ਲੋੜ ਕਾਢ ਦੀ ਮਾਂ ਹੁੰਦੀ ਹੈ।
ਬਿਲਕੁਲ।
ਤੇ ਬਾਬਾ ਜੀ, ਤੁਸੀਂ ਆਪਣੇ ਬਾਰੇ ਦੱਸੋ ਥੋੜ੍ਹਾ, ਤੁਸੀਂ ਇਹ ਕਦੋਂ ਆਏ ਬਾਬਾ ਜੀ?
ਮੈਂ ਸੰਨ 1985 ਦੇ ਦੂਜੇ ਸੀਗੀ 21 ਸਾਲ।
ਠੀਕ ਹੈ ਜੀ।
21 ਸਾਲ ਤੋਂ ਲੈ ਕੇ ਹੁਣ ਤੱਕ ਗੁਰੂ ਮਹਾਰਾਜ ਨੇ ਬੜਾ ਕੁਛ ਦਿਖਾਇਆ, ਕਾਰ ਸੇਵਾ ਨਾਲ ਰਹੇ, ਨਿਹੰਗ ਸਿੰਘ ਬਣੇ।
ਹੂੰ।
ਇਸਾ ਚਾਰ ਮਨੋਂ ਮਨ ਹੋਵੇ ਜਾਂ ਕਰਨਾ ਹੈ।
ਹੂੰ।
ਤੇ ਵੀਰੋ, ਇਹ ਸਾਰੀ ਤੇ ਹੋਣ ਕਾਰਨ ਜ਼ਮੀਨ ਦਾ ਬੁਰਾ ਵੀ ਨਹੀਂ ਹੋਣ ਦਿੱਤਾ ਤੇ ਕਾਰ ਸੇਵਾ ਅਸਥਾਨ ਬਾਰੇ ਬਾਬਾ ਦੀਵਾਨ ਸਿੰਘ ਖਜ਼ਾਨ ਸਿੰਘ ਛਾਵੜੀ ਸਾਹਿਬ ਵਾਲੇ ਬਹੁਤ ਭਜਨੀਕ ਸਾਧੂ ਸੀ ਤੇ ਬਹੁਤ ਜਗ੍ਹਾ 'ਚ ਉਹਨਾਂ ਨੇ ਗੁਰਦੁਆਰੇ, ਕਾਲਜ, ਸਕੂਲ, ਹਸਪਤਾਲ ਬਣਾਏ।
ਹਾਂਜੀ।
ਉਹਨਾਂ ਤੋਂ ਸਿੱਖ ਕੇ ਇੱਧਰ ਆਏ ਤੇ ਜਦੋਂ ਬਾਬਾ ਸੰਤਾ ਸਿੰਘ ਨੇ ਦਸਤਾਰਬੰਦੀ ਦਿੱਤੀ ਬਾਬਾ ਸਰਜੀਤ ਸਿੰਘ ਨੂੰ, ਬੁੱਢੇ ਦਲ ਨੂੰ, ਤੇ ਉਸ ਟਾਈਮ 93 ਦੇ ਵਿੱਚ ਅਸੀਂ ਨਿਹੰਗ ਸਿੰਘ ਫੌਜ ਦੇ ਵਿੱਚ ਬਾਬਾ ਸੰਤਾ ਸਿੰਘ ਨਾਲ ਜਿਹੜਾ ਤਾਲਮੇਲ ਸਾਡਾ ਹੋਇਆ ਤੇ 12 ਦੇ ਵਿੱਚ ਅਸੀਂ ਸਿੱਧੂਪੁਰ ਜਥੇਬੰਦੀ ਦੇ ਵਿੱਚ ਆਏ ਹਾਂ। ਜਿਸ ਦਿਨ ਤੋਂ ਆ ਗਏ, ਉਸੇ ਦਿਨ ਤੋਂ ਜਥੇਬੰਦੀ ਨੂੰ ਆਪਦੀ ਮਾਂ ਸਮਝਿਆ। ਕਿਸਾਨੀ ਕਿੱਤੇ ਨਾਲ ਸਾਨੂੰ ਪਤਾ ਹੈ ਵੀ ਇਸ ਜਥੇਬੰਦੀ ਨਿਰੋਲ ਕਿਸਾਨ ਦੀ ਜਥੇਬੰਦੀ ਹੈ ਤੇ ਉਸ ਮਰਜ਼ਾਦਾ ਤੇ ਚੱਲ ਰਹੀ ਹੈ। ਹੁਣ ਕੱਟ ਕੇ
ਹਾਂਜੀ, ਕੱਟ ਦਿੰਦੇ
ਇਹ ਉਸ ਹੁਣ ਕਰਾਂਗੇ ਗੁਰੂ ਨਾਨਕ ਪਾਤਸ਼ਾਹ ਦੀ ਇੱਕ ਪਾਉਣੇ ਵੀ ਕਿਹੜੀ ਤੇ ਚੱਲਣੀ।
ਹਾਂ ਹਾਂ ਹਾਂ।